ਸਵੇਰੇ 4 ਵਜੇ ਡੌਂਕੀ ਸਾਡੀ ਲੱਗੀ, ਸਾਰੇ ਅਸੀਂ ਬੈਠੇ, ਚਲੋ ਕਿਸ਼ਤੀ ਜਾ ਰਹੀ ਆ। ਥੋੜ੍ਹੀ ਜਿਹੀ ਦੂਰ ਜਾ ਕੇ ਮੰਨ ਲਓ ਵੀ 3 ਕੁ ਘੰਟੇ ਚੱਲ ਕੇ ਕਿਸ਼ਤੀ ਦੇ ਇੱਕ ਹਿੱਸੇ ਚੋਂ ਹਵਾ ਨਿਕਲ ਗਈ। ਹਵਾ ਨਿਕਲੀ ਤੇ ਸਾਰਿਆਂ ਨੂੰ ਜਾਣੀ ਕਿ ਉਹ ਹੋ ਗਿਆ ਵੀ ਡੁੱਬ ਕੇ ਮਰਾਂਗੇ। ਉਹਦੇ ਵਿੱਚੋਂ ਜਦੋਂ ਉਹਨਾਂ ਨੇ ਫਿਰ ਡੌਂਕਰਾਂ ਨੂੰ ਪਤਾ ਲੱਗ ਗਿਆ ਵੀ ਹੁਣ ਜੇ ਇਹ ਮਰਨਗੇ ਤਾਂ ਅਸੀਂ ਵੀ ਮਰਾਂਗੇ, ਐਡੀ ਦੂਰ ਤਾਂ ਤਿਰਕੇ ਵੀ ਨਹੀਂ ਆ ਹੁੰਦਾ ਸੀਗਾ। ਤੇ ਜਿਹੜਾ ਕੋਈ ਉੱਠਦਾ ਸੀਗਾ ਤੇ ਉਹਨਾਂ ਨੇ ਬੈਲਟਾਂ ਕੱਢ ਲਈਆਂ, ਜਿਹੜਾ ਕੋਈ ਮਾੜਾ ਮੋਟਾ ਹਲਦਾ ਸੀ ਫਿਰ ਉਹ ਬੈਲਟ ਫੇਰਦੇ ਸੀਗੇ ਸਾਰਿਆਂ ਦੇ।
ਵੀ ਹਿੱਲਣਾ ਹੀ ਨਹੀਂ,
ਹੱਲਣਾ ਹੀ ਨਹੀਂ, ਵੀ ਜੇ ਹਫੜਾ ਦਫੜੀ ਮੱਚ ਗਈ ਤੇ ਫਿਰ ਉਹ ਜਾਣੀ ਕਿ ਕਿਸ਼ਤੀ ਡੁੱਬਣੀ ਸੀ। ਤੇ ਹੌਲੀ ਹੌਲੀ ਆਈ ਗਏ ਆਈ ਗਏ, ਲੱਗ ਗਏ। ਜਦੋਂ ਮੰਨ ਲਓ ਵੀ ਕਿਸ਼ਤੀ ਕਿਨਾਰੇ ਤੇ ਲੱਗ ਗਈ, 2 ਘੰਟੇ ਲੱਗ ਗਏ ਮੁੱਠੀ 'ਚ ਜਾਨ, 2 ਘੰਟੇ ਆਪਦੀ ਮੌਤ ਅੱਖੀਂ ਦੇਖਦੇ ਰਹੇ ਵੀ ਯਾਰ ਹੁਣ ਵੀ ਡੁੱਬੇ, ਹੁਣ ਵੀ ਮਰੇ। ਤੇ ਮੈਨੂੰ ਡਿੱਗੀ ਦੇ ਵਿੱਚ ਨਾ ਉਹਨਾਂ ਨੇ, ਜਿੱਦਾਂ ਕਾਰ ਦੀ ਡਿੱਗੀ ਹੁੰਦੀ ਆ, ਉਹਦੇ ਵਿੱਚ ਨਾ ਜਿਹੜੀ ਥੱਲੇ ਚਾਦਰ ਜਿਹੀ ਹੁੰਦੀ ਆ, ਉਹ ਵੱਢ ਕੇ ਉਹਨਾਂ ਨੇ ਨਾ ਖਾਨਾ ਬਣਾਇਆ ਹੁੰਦਾ ਥੱਲੇ, ਤੇ ਉਹਦੇ ਵਿੱਚ ਮੈਨੂੰ ਇਕੱਠਾ ਕਰਕੇ ਪਾ ਲਿਆ ਉਹਨਾਂ ਨੇ, ਤੇ ਉੱਤੇ ਲਾ ਰੱਖ ਕੇ ਟਾਪਾ ਤੇ ਉੱਤੇ ਨਟ ਕੱਸਤੇ ਉਹਨਾਂ ਨੇ, ਉੱਤੇ ਸੁੱਟ ਦਿੰਦੇ ਸਮਾਨ ਵੀ ਕਿਸੇ ਨੂੰ ਪਤਾ ਨਾ ਲੱਗੇ ਵੀ ਥੱਲੇ ਵਿੱਚ ਬੰਦਾ। ਤੇ ਮੇਰਾ ਜਿੱਥੇ ਮੇਰਾ ਮੂੰਹ ਸੀਗਾ ਜਾਂ ਅੱਖਾਂ ਸੀ, ਉੱਥੇ ਨਾ ਟਾਇਰ ਚੱਲਦਾ ਪਿਛਲਾ, ਉਹਦੇ ਕੋਲ ਇੱਕ ਐਡੀ ਕੁ ਮੋਰੀ ਰੱਖੀ ਹੋਈ ਵੀ ਸਾਹ ਆਉਂਦਾ ਰਵੇ ਇਹਨੂੰ।
ਅੱਛਾ।
ਤੇ ਉਹਨਾਂ ਨੇ ਲਾ ਕੇ, ਚਲੋ ਅੱਜ ਵੀ ਸਾਹ ਘੁੱਟਦਾ ਉਹ ਚੀਜ਼ ਯਾਦ ਕਰਕੇ। ਉੱਥੇ ਨਾ ਇੱਕ ਘਰ ਦੇ ਵਿੱਚ ਲੇਡੀ ਸੀ, ਉਹਨੇ ਨਾ ਸਾਨੂੰ ਕਹਿੰਦੇ ਵੀ ਰੁਕ ਜਾਓ। ਉਹ ਨਾ ਸਾਡੇ ਵਾਸਤੇ ਕੱਪੜੇ ਦੇਖ ਕੇ ਸੜੇ ਹੋਏ ਸਾਡੇ, ਉਹ ਕੱਪੜੇ ਲੈ ਕੇ ਆਈ ਵਿਚਾਰੀ, ਦੋ ਸ਼ਰਟਾਂ, ਇੱਕ ਉਹਨੂੰ ਦਿੱਤੀ, ਇੱਕ ਮੈਨੂੰ ਦਿੱਤੀ। ਅਸੀਂ ਚਲੋ ਲੈ ਤਾਂ ਲਈਆਂ, ਲੈ ਕੇ ਕੱਛ 'ਚ ਲੈ ਲਈਆਂ। ਵੀ ਸਾਡਾ ਵੀਰੇ ਉਦਣ ਮਨ ਇੰਨਾ ਕੁ ਰੋਇਆ ਵੀ ਯਾਰ ਕਿਸੇ ਚੀਜ਼ ਦੀ ਘਰੇ ਘਾਟ ਨਹੀਂ ਸੀਗੀ, ਵੀ ਅੱਜ ਮੰਗ ਕੇ ਖਾਣਾ ਵੀ ਪੈ ਰਿਹਾ, ਮੰਗ ਕੇ ਕੱਪੜੇ ਵੀ ਪਾਏ ਹਨਾ। ਤੇ ਫਿਰ ਉਹ ਚੀਜ਼ਾਂ ਜਾਣੀ ਕਿ ਬਹੁਤ ਰਵਾਉਂਦੀਆਂ ਬੰਦੇ ਨੂੰ, ਯਾਰ ਇੱਦੋਂ ਤਾਂ ਘਰੇ ਚੰਗੇ ਸੀ ਹਨਾ। ਪਰ ਫਿਰ ਵੀ ਆ ਚਲੋ ਬੰਦਾ ਲੱਗਿਆ ਤਾਂ ਰਹਿੰਦਾ ਹੈ ਹਨਾ ਮਿਹਨਤ ਕਰਨ, ਵੀ ਕਿਤੇ ਨਾ ਕਿਤੇ ਚਲੋ ਫਲ ਮਿਲਦਾ। 3 ਮਹੀਨੇ ਸਾਨੂੰ ਉਹਨਾਂ ਨੇ ਜੇਲ੍ਹ ਦੇ ਵਿੱਚ ਰੱਖਿਆ, ਤੇ ਪਹਿਲਾਂ 2 ਕੁ ਦਿਨ ਤਾਂ ਸਾਨੂੰ ਪਤਾ ਲੱਗਿਆ ਵੀ ਸੂਰਜ ਕਦੋਂ ਚੜ੍ਹਦਾ ਕਦੋਂ ਛਿਪਦਾ, ਮੁੜ ਕੇ ਤਾਂ ਫਿਰ ਸਾਨੂੰ ਪਤਾ ਹੀ ਨਹੀਂ ਲੱਗਿਆ। 3 ਮਹੀਨੇ ਤੇ ਸੂਰਜ ਦੇਖਿਆ ਨਹੀਂ, ਇਕੱਲੇ ਬੱਲਬ ਹੀ ਦੀਂਹਦਾ ਹੁੰਦਾ ਸੀ। ਇੱਕ ਨਾ ਉੱਥੇ ਕੱਪੜਿਆਂ ਵਾਲੀਆਂ ਜੂਆਂ ਬਹੁਤ ਪੈ ਜਾਂਦੀਆਂ ਸੀਗੀਆਂ ਕੱਪੜਿਆਂ ਦੇ ਵਿੱਚ ਨਾ, ਉਹ ਫਿਰ ਵਿਹਲੇ ਬੈਠੇ ਉਹ ਕੱਢੀ ਜਾਣਾ, ਸ਼ਰਟ ਕੱਢ ਲੈਣੀ, ਮਾਰੀ ਜਾਣਾ।
ਓਕੇ।
ਚਲੋ ਮੈਨੂੰ ਏਜੰਟ ਮਿਲੇ ਤੇ ਮੈਨੂੰ ਨਹੀਂ ਸੀ ਪਤਾ ਵੀ ਇਹ ਮੈਨੂੰ ਡੌਂਕੀ ਰਾਹੀਂ ਭੇਜਣਗੇ। ਉਦੋਂ ਫਿਰ ਮੈਨੂੰ ਉਹਨਾਂ ਨੇ ਮੋਰੋਕੋ ਦੀ ਡੌਂਕੀ ਲਵਾਈ, ਇੱਥੋਂ ਮੋਰੋਕੋ ਲੈ ਗਏ। ਮੋਰੋਕੋ ਤੋਂ ਉਹਨਾਂ ਨੇ ਮੈਨੂੰ ਕਹਿੰਦੇ ਵੀ ਤੈਨੂੰ ਇਟਲੀ ਪਹੁੰਚਾਵਾਂਗੇ।
ਹਾਂਜੀ।
ਉੱਥੇ ਜਾ ਕੇ ਉਹਨਾਂ ਨੇ ਚੇਂਜ ਕਰਤਾ ਰੂਟ, ਉਹ ਕਹਿੰਦੇ ਜੀ ਇਟਲੀ ਨਹੀਂ ਵੀ ਤੈਨੂੰ ਸਪੇਨ ਪਹੁੰਚਾਵਾਂਗੇ। ਮੈਨੂੰ ਸਪੇਨ ਦਾ ਪਤਾ ਹੀ ਨਹੀਂ ਸੀ ਵੀ ਕੋਈ ਮੁਲਕ ਹੁੰਦਾ, ਉਦੋਂ ਇਟਲੀ ਜ਼ਿਆਦਾ ਮਸ਼ਹੂਰ ਹੁੰਦਾ ਸੀਗਾ ਵੀ ਇਟਲੀ ਬੰਦੇ ਜਾਂਦੇ ਆ। ਤੇ ਫਿਰ ਉੱਥੋਂ ਚਲੋ ਉਹਨਾਂ ਨੇ ਨਕਸ਼ੇ ਤੇ ਮੈਨੂੰ ਦਿਖਾਇਆ ਵੀ ਇੱਦਾਂ ਟਾਪੂ ਜਾਂ ਸਮੁੰਦਰ ਦਾ ਵੀ ਇੰਨਾ ਕੁ ਛੋਟਾ ਜਿਹਾ ਲੱਗਦਾ ਸੀ ਉੱਥੇ ਨਕਸ਼ੇ ਤੇ ਤਾਂ ਵੀ ਇੱਥੋਂ ਐਂ ਟੱਪ ਜਾਣਾ।
ਵੀ ਐਂ ਟੱਪ ਜਾ।
ਚਲੋ ਸਾਨੂੰ ਵੀ ਐਂ ਹੋ ਗਿਆ ਵੀ ਚਲੋ ਉੱਥੋਂ ਤਾਂ ਐਂ ਕਿਸ਼ਤੀ ਰਾਹੀਂ ਲੰਘ ਜਾਂਗੇ ਹਨਾ। ਤੇ ਉੱਥੇ ਚਲੋ ਟਾਪੂ ਦੀਆਂ ਡੌਂਕੀਆਂ ਲਾਉਂਦੇ ਰਹੇ, ਨਹੀਂ ਕੋਈ ਸਫਲ ਹੋਈ। ਤੇ ਉਸ ਤੋਂ ਬਾਅਦ ਇੱਕ ਰਾਤ ਉਹਨਾਂ ਨੇ ਆਪਣਾ 31 ਜੁਲਾਈ ਨੂੰ ਤੇ ਟਿਊਬ ਵਾਲੀ ਕਿਸ਼ਤੀ ਹੁੰਦੀ ਆ ਆਪਣੀ, ਉਹਦੇ 'ਚ ਸਾਡੀ ਡੌਂਕੀ ਲਵਾਈ ਉਹਨਾਂ ਨੇ।
ਜੀ।
35 ਜਣੇ ਅਸੀਂ ਇੰਡੀਅਨ ਸੀਗੇ ਤੇ ਬਾਕੀ ਕੁਛ ਅਰਬੀ ਸੀਗੇ, ਦੋ ਤਿੰਨ ਡੌਂਕਰ ਸੀਗੇ। ਤੇ ਉਹ ਕਿਸ਼ਤੀ ਜਿੱਦਾਂ ਟਿਊਬਲੈਸ ਕਿਸ਼ਤੀ ਹੁੰਦੀ ਆ, ਉਹਦੇ 'ਚ ਨਾ ਚਾਰ ਹਿੱਸਿਆਂ 'ਚ ਹਵਾ।
ਟਿਊਬਲੈਸ ਜਾਂ ਟਿਊਬ ਵਾਲੀ?
ਟਿਊਬ ਵਾਲੀ।
ਓਕੇ।
ਤੇ ਉਹਦੇ 'ਚ ਚਾਰ ਹਿੱਸਿਆਂ 'ਚ ਹਵਾ ਹੁੰਦੀ ਆ ਉਹਦੇ ਕਿਸ਼ਤੀ ਦੇ। ਤੇ ਉਹਦੇ 'ਚ ਅਸੀਂ ਘੱਟੋ ਘੱਟ 40-45 ਬੰਦੇ ਸੀਗੇ।
ਤੇ ਵਿੱਚ ਅਰਬੀ ਸੀਗੇ, ਡੌਂਕਰ ਸੀਗੇ ਤੇ ਦੋ ਜਾਮੇ ਦੇ ਇੰਜਣ ਹੁੰਦੇ ਸੀ ਉਹਦੇ 'ਚ ਕਿਸ਼ਤੀ ਦੇ ਵਿੱਚ, ਨਾਲੇ ਤੇਲ ਰੱਖਿਆ ਹੁੰਦਾ ਸੀ 18-20 ਕੇਨੀਆਂ ਉਹਨਾਂ ਨੇ। ਤੇ ਚਲੋ ਜੀ ਉਹਨਾਂ ਨੇ 31 ਜੁਲਾਈ ਨੂੰ ਕਿਸ਼ਤੀ ਦੀ ਡੌਂਕੀ ਲਵਾਤੀ ਵੀ ਸਿੱਧਾ ਤੁਹਾਨੂੰ ਡਾਇਰੈਕਟ ਸਪੇਨ ਪਹੁੰਚਾਉਣਾ। ਉਹ ਕੰਪਾਸ ਦੇ ਨਾਲ ਜਾਂਦੇ ਸੀਗੇ।
ਜੀ।
ਤੇ ਉਹ ਚਲੋ ਜੀ ਸਵੇਰੇ 4 ਕੁ ਵਜੇ ਡੌਂਕੀ ਸਾਡੀ ਲੱਗੀ, ਸਾਰੇ ਅਸੀਂ ਬੈਠੇ, ਚਲੋ ਕਿਸ਼ਤੀ ਜਾ ਰਹੀ ਆ। ਥੋੜ੍ਹੀ ਜਿਹੀ ਦੂਰ ਜਾ ਕੇ ਮੰਨ ਲਓ ਵੀ 3 ਕੁ ਘੰਟੇ ਚੱਲ ਕੇ ਕਿਸ਼ਤੀ ਦੇ ਇੱਕ ਹਿੱਸੇ ਚੋਂ ਹਵਾ ਨਿਕਲ ਗਈ। ਤੇ ਹਵਾ ਨਿਕਲੀ ਤੇ ਸਾਰਿਆਂ ਨੂੰ ਜਾਣੀ ਕਿ ਉਹ ਹੋ ਗਿਆ ਵੀ ਹੁਣ ਤਾਂ ਮਰਾਂਗੇ।
ਘਬਰਾਹਟ ਪੈ ਜਾਂਦੀ ਬੰਦੇ ਨੂੰ।
ਹਾਂ, ਵੀ ਡੁੱਬ ਕੇ ਮਰਾਂਗੇ ਤੇ ਵੀ ਕੋਈ ਹੱਲ ਵੀ ਨਹੀਂ ਹੈਗਾ ਸੀ, ਉੱਥੋਂ ਵਾਪਸ ਵੀ ਨਹੀਂ ਆ ਹੁੰਦਾ ਸੀ ਕਿਉਂਕਿ ਘੱਟੋ ਘੱਟ 100-150 ਕਿਲੋਮੀਟਰ ਵਿੱਚ ਚੱਲ ਗਈ ਸੀ ਸਮੁੰਦਰ ਦੇ ਕਿਸ਼ਤੀ। ਸਮੁੰਦਰ ਦੀਆਂ ਬਾਹਰੇ ਤਾਂ ਛੱਲਾਂ ਚਲੋ ਹੋਰ ਲੱਗਦੀਆਂ, ਵਿੱਚ ਜਾਣੀ ਕਿ ਬਹੁਤ ਉੱਚੀਆਂ ਨੀਵੀਆਂ ਜ਼ਿਆਦਾ ਹੁੰਦੀਆਂ। ਤੇ ਉਹਦੇ ਵਿੱਚੋਂ ਜਦੋਂ ਉਹਨਾਂ ਨੇ ਫਿਰ ਡੌਂਕਰਾਂ ਨੂੰ ਪਤਾ ਲੱਗ ਗਿਆ ਵੀ ਹੁਣ ਜੇ ਇਹ ਮਰਨਗੇ ਤਾਂ ਅਸੀਂ ਵੀ ਮਰਾਂਗੇ, ਐਡੀ ਦੂਰ ਤਾਂ ਤਿਰਕੇ ਵੀ ਨਹੀਂ ਆ ਹੁੰਦਾ ਸੀਗਾ। ਤੇ ਉਹਨਾਂ ਨੇ ਜੀ ਚਲੋ ਆਪਦਾ ਕੇਨੀਆਂ ਕੂਨੀਆਂ ਤੇਲ ਵਾਲੀਆਂ ਡੋਲੀਆਂ ਤੇ ਸਾਰਿਆਂ ਨੂੰ ਕਿਹਾ ਵੀ ਤੁਸੀਂ ਬਹਿ ਜਾਓ। ਤੇ ਜਿਹੜਾ ਕੋਈ ਉੱਠਦਾ ਸੀਗਾ ਤੇ ਉਹਨਾਂ ਨੇ ਬੈਲਟਾਂ ਕੱਢ ਲਈਆਂ, ਜਿਹੜਾ ਕੋਈ ਮਾੜਾ ਮੋਟਾ ਹਲਦਾ ਸੀ ਫਿਰ ਉਹ ਬੈਲਟ ਫੇਰਦੇ ਸੀਗੇ ਸਾਰਿਆਂ ਦੇ।
ਵੀ ਹਿੱਲਣਾ ਹੀ ਨਹੀਂ।
ਹੱਲਣਾ ਹੀ ਨਹੀਂ ਵੀ ਜੇ ਹਫੜਾ ਦਫੜੀ ਮੱਚ ਗਈ ਤੇ ਫਿਰ ਉਹ ਜਾਣੀ ਕਿ ਕਿਸ਼ਤੀ ਡੁੱਬਣੀ ਸੀ। ਤੇ ਚਲੋ ਜੀ ਉਹਨਾਂ ਨੇ ਹੌਲੀ ਹੌਲੀ ਕਿਵੇਂ ਨਾ ਕਿਵੇਂ ਕਰਕੇ ਕਿਸ਼ਤੀ ਵਾਪਸ ਮੋੜ ਲਈ। ਤੇ ਦੂਰ ਹਾਂ
ਅੱਛਾ, ਵੈਸੇ ਇੰਨੀ ਡੂੰਘਾਈ ਦੇ ਵਿੱਚ ਜਾ ਕੇ ਵਾਪਸ ਮੁੜ ਆਉਂਦੇ ਆ, ਮਤਲਬ ਮੁੜੀ ਉਹ ਤੁਸੀਂ?
ਤੇ ਉਹ ਲਾ ਲਓ ਵੀ ਜਿੱਦਾਂ ਵੀ ਕੁਦਰਤੀ ਮੋੜ ਲਈ, ਤੇ ਉਹ ਵੀ ਤੁਹਾਨੂੰ ਦੱਸਦਾ ਵੀ ਕਿਵੇਂ ਮੁੜੀ। ਤੇ ਚਲੋ ਉਹਨਾਂ ਨੇ ਮੋੜ ਲਈ ਤੇ ਹੌਲੀ ਹੌਲੀ ਆਈ ਗਏ, ਆਈ ਗਏ, ਲੱਗ ਗਏ। ਜਦੋਂ ਮੰਨ ਲਓ ਵੀ ਕਿਸ਼ਤੀ ਕਿਨਾਰੇ ਤੇ ਲੱਗ ਗਈ, 2 ਘੰਟੇ ਲੱਗ ਗਏ, ਮੁੱਠੀ 'ਚ ਜਾਨ, 2 ਘੰਟੇ ਆਪਦੀ ਮੌਤ ਅੱਖੀਂ ਦੇਖਦੇ ਰਹੇ ਵੀ ਯਾਰ ਹੁਣ ਵੀ ਡੁੱਬੇ, ਹੁਣ ਵੀ ਮਰੇ। ਕਿਸ਼ਤੀ 'ਚ ਪਾਣੀ ਪੈਣ ਲੱਗ ਗਿਆ ਸੀਗਾ। ਤੇ ਚਲੋ ਉਹਨਾਂ ਨੇ ਕਿਵੇਂ ਨਾ ਕਿਵੇਂ ਕਰਕੇ ਲਾਤੀ ਲਾਗੇ ਤੇ ਉੱਥੋਂ ਉਹ ਤਾਂ ਭੱਜ ਗਏ। ਤੇ ਸਾਨੂੰ ਮੰਨ ਲਓ ਵੀ ਅਸੀਂ ਇੱਕ ਪਿੰਡ ਜਿਹਾ ਸੀ, ਉੱਥੇ ਜਾ ਵੜੇ। ਉਹ ਪਿੰਡ ਵਾਲੇ ਬੰਦੇ ਕਹਿੰਦੇ ਵੀ ਤੁਸੀਂ ਪਹਿਲੇ ਬੰਦੇ ਹੋ ਜੀ ਜਿਹੜੇ ਇੱਥੋਂ ਜਾ ਕੇ ਮੁੜ ਆਏ, ਨਹੀਂ ਵੀ ਇੱਥੋਂ ਗਿਆ ਕੋਈ ਮੁੜਿਆ ਨਹੀਂ, ਵੀ ਡੁੱਬ ਕੇ ਹੀ ਮਰੇ ਆ ਇੱਥੋਂ।
ਅੱਛਾ।
ਹਾਂ, ਤੇ ਸਾਡੀ ਕਿਸਮਤ ਚੰਗੀ ਸੀ, ਚਲੋ ਕੋਈ ਉਹ ਮੋੜ ਲਿਆਂਦਾ ਸਾਨੂੰ ਉਹਨਾਂ ਨੇ। ਉਸ ਤੋਂ ਬਾਅਦ ਵੀਰੇ ਫਿਰ ਅਸੀਂ ਨਾ ਉਹਨਾਂ ਨੇ ਉੱਥੇ ਪੁਲਿਸ ਵਾਲਿਆਂ ਨੇ ਫੜ ਲਿਆ ਸਾਨੂੰ। ਪੁਲਿਸ ਵਾਲੇ ਚਲੋ ਜੇਲ੍ਹ 'ਚ ਲੈ ਜਾਂਦੇ ਆ। ਫਿਰ ਸਾਨੂੰ ਉੱਥੇ ਨਾ ਜੇਲ੍ਹ ਹੋ ਗਈ ਅੰਡਰਗਰਾਊਂਡ, ਤੇ ਅੰਡਰਗਰਾਊਂਡ ਜੇਲ੍ਹ ਸੀਗੀ।
ਅੱਛਾ।
ਤੇ 3 ਮਹੀਨੇ ਸਾਨੂੰ, 2.5-3 ਮਹੀਨੇ ਹਾਂ, ਮੋਰੋਕੋ ਦੇ ਵਿੱਚ।
ਇਹ ਮੋਰੋਕੋ 'ਚ ਸੀ?
3 ਮਹੀਨੇ ਸਾਨੂੰ ਉਹਨਾਂ ਨੇ ਜੇਲ੍ਹ ਦੇ ਵਿੱਚ ਰੱਖਿਆ। ਤੇ ਪਹਿਲਾਂ 2 ਕੁ ਦਿਨ ਤਾਂ ਸਾਨੂੰ ਪਤਾ ਲੱਗਿਆ ਵੀ ਸੂਰਜ ਕਦੋਂ ਚੜ੍ਹਦਾ, ਕਦੋਂ ਛਿਪਦਾ। ਮੁੜ ਕੇ ਤਾਂ ਫਿਰ ਸਾਨੂੰ ਪਤਾ ਹੀ ਨਹੀਂ ਲੱਗਿਆ।
ਅੱਛਾ।
3 ਮਹੀਨੇ ਤੇ ਸੂਰਜ ਦੇਖਿਆ ਨਹੀਂ, ਇਕੱਲੇ ਬੱਲਬ ਹੀ ਦੀਂਹਦਾ ਹੁੰਦਾ ਸੀ। ਇੱਕ ਕਮਰਾ ਹੁੰਦਾ ਸੀ ਸਾਡਾ ਵੱਡਾ, ਉਹਦੇ ਵਿੱਚ ਅਸੀਂ ਆ ਲੰਮੇ ਪਏ ਹੁੰਦੇ ਸੀ। ਇੱਕ ਇੱਦਾਂ ਬਾਥਰੂਮ ਤੇ ਟੋਇਲਟ ਬਣੀ ਹੁੰਦੀ ਆ, ਜੇਲ੍ਹ ਤਾਂ ਜੇਲ੍ਹ ਹੀ ਆ। ਤੇ ਫਿਰ ਉਹਨਾਂ ਨੇ ਆਉਣਾ ਐਂ ਸਾਨੂੰ ਜਿੱਦਾਂ ਆਪਾਂ ਕੁੱਤਿਆਂ ਨੂੰ ਰੋਟੀ ਪਾਉਂਦੇ ਆ, ਇੱਦਾਂ ਬ੍ਰੈਡ ਜਿਹੇ ਹੁੰਦੇ ਉਹ ਸਿੱਟ ਦੇਣੇ ਉਹਨਾਂ ਨੇ। ਤੇ ਬਾਕੀ ਦਾਲ ਸਬਜ਼ੀ ਤੁਹਾਨੂੰ ਪਤਾ ਜੇਲ੍ਹਾਂ ਦੀ ਕਹੀ ਜੀ ਹੁੰਦੀ ਆ, ਹਨਾ। ਤੇ ਜਮੀ ਮਾੜੀ, ਉਹਦੇ ਨਾਲ ਹੀ ਟਾਈਮ ਟੂਮ ਟਪਾਇਆ ਅਸੀਂ ਨੇ। 3 ਮਹੀਨਿਆਂ ਬਾਅਦ ਫਿਰ ਉਹਨਾਂ ਨੇ ਨਾ ਜਦੋਂ ਬੱਸ ਇੱਕ ਭਰਦੇ ਹੁੰਦੇ ਆ ਉਹ, ਜਦੋਂ ਬੱਸ ਪੂਰੀ ਭਰ ਗਈ ਬੰਦਿਆਂ ਦੀ, ਫਿਰ ਉਹਨਾਂ ਨੇ ਕਰਨਾ ਕੀ, ਫਿਰ ਉਹ ਬੱਸ ਭਰ ਕੇ ਅਲਜੀਰੀਆ ਦਾ ਬਾਰਡਰ ਹੁੰਦਾ ਸੀ ਪਿੱਛੇ, ਜਿੱਧਰੋਂ ਬੰਦੇ ਜਿੱਦਾਂ ਮਾਲੀ ਮੂਲੀ ਥਣੀ ਦੇ ਬੰਦੇ ਆਉਂਦੇ ਸੀ ਨਾ, ਪਤਾ ਉਹ ਬਾਰਡਰ ਤੇ ਛੱਡ ਆਉਂਦੇ ਹੁੰਦੇ।
ਹਾਂਜੀ। ਜੀ।
ਉੱਥੋਂ ਫਿਰ ਡੌਂਕਰਾਂ ਨੇ ਚੱਕਣਾ ਸਾਨੂੰ।
ਫੇਰ ਸਪੇਨ ਦੇ ਬਾਰਡਰ ਤੇ ਲੈ ਆਉਣਾ।
ਅੱਛਾ।
ਹਾਂ, ਵੀ ਚਲੋ ਪਹੁੰਚਾਉਣਾ ਤਾਂ ਉਹਨਾਂ ਨੇ ਸਪੇਨ ਹੀ ਸੀਗਾ। ਤੇ ਹਾਲਾਂਕਿ ਪੁਲਿਸ ਵਾਲੇ ਵੀ ਮੋਰੋਕੋ ਵਾਲੇ ਕਹਿ ਦਿੰਦੇ ਸੀ ਵੀ ਕੋਈ ਨਹੀਂ, ਅਗਲੀ ਵਾਰੀ ਫੇਰ ਤੁਸੀਂ ਚੱਲ ਜਾਓਗੇ, ਪਹੁੰਚ ਹੀ ਜਾਣਾ। ਤੇ ਪਤਾ ਹੁੰਦਾ ਸੀ, ਹਾਂ, ਵੀ ਜਾ ਕੇ ਤਾਂ ਵੀ ਜਾਣਾ ਤਾਂ ਇਹਨਾਂ ਸਪੇਨ ਹੀ ਆ, ਵੀ ਜਾਂ ਯੂਰਪ ਹੀ ਜਾਂਦੇ ਸੀਗੇ।
ਅੱਛਾ, ਉਹਨਾਂ ਨੂੰ ਪਤਾ ਹੁੰਦਾ ਸੀ ਵੀ ਜਾ ਕੇ ਤਾਂ ਰਹਿਣਗੇ। ਹਾਂ। ਹਾਂਜੀ।
ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਸਾਨੂੰ ਉੱਥੋਂ ਡੌਂਕਰਾਂ ਨੇ ਚੱਕਿਆ ਤੇ ਫਿਰ ਸਾਨੂੰ ਸਪੇਨ ਦੇ ਬਾਰਡਰ ਤੇ ਲੈ ਆਂਦਾ।
ਹੂੰ।
ਉੱਥੋਂ ਚਲੋ ਬਾਰਡਰ ਤੇ ਲੈ ਆਂਦਾ, ਕੋਈ ਕਿਸੇ ਦੀ ਕਿਵੇਂ ਡੌਂਕੀ ਲਵਾਈ ਉਹਨਾਂ ਨੇ ਗੱਡੀ ਰਾਹੀਂ, ਗੱਡੀ ਦਾ ਨਾ ਡੈਸ਼ਬੋਰਡ ਦੇ ਵਿੱਚ ਦੀ ਪਾ ਲੈਂਦੇ ਹੁੰਦੇ ਸੀ ਕਈ ਛੋਟੇ ਬੰਦੇ ਹੁੰਦੇ ਜਿਹੜੇ, ਉਹਨਾਂ ਨੂੰ ਉੱਦਾਂ ਟਪਾ ਦੇਣਾ, ਕਿਸੇ ਨੂੰ ਡਿੱਗੀ ਵਿੱਚ ਪਾਉਣਾ, ਕਿਸੇ ਨੂੰ ਕਿਵੇਂ, ਉਹ ਟਪਾਉਂਦੇ ਰਹਿੰਦੇ ਸੀ ਇਹ ਇਕੱਲਾ ਇਕੱਲਾ ਬੰਦਾ।
ਹੂੰ।
ਤੇ ਉਹ ਕੁਛ ਦਿਨ ਅਸੀਂ ਬਾਰਡਰ ਤੇ ਬੈਠੇ ਰਹੇ, ਪ੍ਰੋਬਲਮ ਆ ਗਈ, ਕਹਿੰਦੇ ਜੀ ਅੱਗੇ ਨਹੀਂ ਜਾ ਹੁੰਦਾ ਹਨਾ। ਤੇ ਚਲੋ ਅਸੀਂ ਬੈਠੇ ਰਹੇ, ਫਿਰ ਇੱਕ ਦਿਨ ਡੌਂਕੀ ਲੱਗੀ ਮੇਰੀ ਰਾਤ ਦੀ ਗੱਡੀ ਦੀ। ਗੱਡੀ ਦੇ ਵਿੱਚ ਨਾ ਜਿੱਦਾਂ ਡਿੱਗੀ ਡਿੱਗੀ ਦੇ ਵਿੱਚ।
ਡਿੱਗੀ 'ਚ ਜਾਂ ਬੋਨਟ? ਹਾਂ, ਉੱਥੇ ਤਾਂ ਜਗ੍ਹਾ ਨਹੀਂ।
ਮੈਂ ਵੱਡਾ ਸੀ, ਥੋੜ੍ਹਾ ਜਿਹਾ ਭਾਰਾ ਸੀ, ਮੇਰੀ ਡਿੱਗੀ 'ਚ ਲੱਗਣੀ, ਬੋਨਟ 'ਚ ਮੈਂ ਫਸਦਾ ਨਹੀਂ ਸੀਗਾ।
ਹੂੰ।
ਤੇ ਮੈਨੂੰ ਡਿੱਗੀ ਦੇ ਵਿੱਚ ਨਾ ਉਹਨਾਂ ਨੇ ਜਿੱਦਾਂ ਕਾਰ ਦੀ ਡਿੱਗੀ ਹੁੰਦੀ ਆ, ਉਹਦੇ ਵਿੱਚ ਨਾ ਜਿਹੜੀ ਥੱਲੇ ਚਾਦਰ ਜਿਹੀ ਹੁੰਦੀ ਆ, ਉਹ ਵੱਢ ਕੇ ਉਹਨਾਂ ਨੇ ਨਾ ਖਾਨਾ ਬਣਾਇਆ ਹੁੰਦਾ ਥੱਲੇ, ਤੇ ਉਹਦੇ ਵਿੱਚ ਮੈਨੂੰ ਇਕੱਠਾ ਕਰਕੇ ਪਾ ਲਿਆ ਉਹਨਾਂ ਨੇ।
ਹੂੰ।
ਤੇ ਉੱਤੇ ਲਾ ਰੱਖ ਕੇ ਟਾਪਾ ਤੇ ਉੱਤੇ ਨਟ ਕੱਸਤੇ ਉਹਨਾਂ ਨੇ, ਉੱਤੇ ਸੁੱਟ ਦਿੰਦੇ ਸਮਾਨ ਵੀ ਕਿਸੇ ਨੂੰ ਪਤਾ ਨਾ ਲੱਗੇ ਵੀ ਥੱਲੇ ਵਿੱਚ ਬੰਦਾ। ਤੇ ਮੇਰਾ ਜਿੱਥੇ ਮੇਰਾ ਮੂੰਹ ਸੀਗਾ ਜਾਂ ਅੱਖਾਂ ਸੀ, ਉੱਥੇ ਨਾ ਟਾਇਰ ਚੱਲਦਾ ਸੀ ਪਿਛਲਾ, ਉਹਦੇ ਕੋਲ ਇੱਕ ਐਡੀ ਕੁ ਮੋਰੀ ਰੱਖੀ ਹੋਈ ਵੀ ਸਾਹ ਆਉਂਦਾ ਰਹੇ ਇਹਨੂੰ।
ਅੱਛਾ।
ਤੇ ਉਹਨਾਂ ਨੇ ਲਾ ਕੇ, ਚਲੋ ਅੱਜ ਵੀ ਸਾਹ ਘੁੱਟਦਾ ਉਹ ਚੀਜ਼ ਯਾਦ ਕਰਕੇ ਹੈਂ।
ਹੂੰ।
ਤੇ ਉਹਨਾਂ ਨੇ ਜੀ ਸਵੇਰੇ 4 ਵਜੇ ਗੱਡੀ ਜਿੱਦਾਂ ਲੈ ਗਿਆ ਪਹਾੜੀ ਤੇ। ਉੱਥੋਂ ਜਦੋਂ ਉਹਨਾਂ ਦਾ ਜਿਵੇਂ ਆਪਣੇ ਭਾਈ ਜੀ ਬੋਲਦਾ, ਉੱਦਾਂ ਉਹਨਾਂ ਦੇ ਬੋਲਦਾ ਸੀ ਅੱਲਾਹੂ ਅਕਬਰ। ਜਦੋਂ ਉਹਨੇ ਬੋਲਿਆ ਤੇ ਉਹਨੇ ਜੀ ਗੱਡੀ ਚੱਕਤੀ ਤੇ ਮੈਂ ਵਿੱਚ ਪਿਆ। ਮੈਂ ਉਸ ਦਿਨ ਕੋਈ ਦੇਵੀ ਦੇਵਤਾ ਨੇ ਕੋਈ ਗੁਰੂ ਨਹੀਂ ਛੱਡਿਆ ਜਿਹੜਾ ਨਹੀਂ ਧਿਆਇਆ, ਹਨਾ। ਤੇ ਵੀ ਚਲੋ ਨਾ ਤਾਂ ਹੱਲ ਹੀ ਸਕਦਾ ਸੀ, ਹੁਣ ਜੇ ਉਹ ਖੜਾ ਕੇ ਵੀ ਭੱਜ ਜਾਂਦਾ ਤਾਂ ਮੈਨੂੰ ਕਿ ਮੈਂ ਕਿਹੜੇ ਨਿਕਲਣਾ ਸੀ, ਕਿਉਂਕਿ ਨਟ ਕਸੇ ਹੋਏ ਸੀ ਉੱਤੇ।
ਹਾਂਜੀ।
ਤੇ ਚਲੋ ਜੀ ਉਹ ਲੈ ਕੇ ਭਜਾਈ ਗਿਆ ਗੱਡੀ, ਬਾਰਡਰ ਤੱਕ ਲੈ ਗਿਆ, ਗੇੜੇ ਗੂੜੇ ਦੇ ਕੇ ਉਹਨੇ ਪੌਣਾ ਘੰਟਾ ਗੱਡੀ ਚਲਾਈ। ਪੌਣਾ ਘੰਟੇ ਤੋਂ ਬਾਅਦ ਉਹਨੇ ਫਿਰ ਪਹਾੜੀ ਤੇ ਲਿਆ ਕੇ, ਜਾਣੀ ਕਿ ਉਹ ਦਿਨ ਚੜ੍ਹ ਗਿਆ ਜਦੋਂ ਉਹਨੇ ਖੜਾ ਲਈ। ਮੈਨੂੰ ਐ ਹੋ ਗਿਆ ਸ਼ੁਕਰ ਆ, ਮੈਂ ਕਿਹਾ ਸਪੇਨ ਪਹੁੰਚ ਗਏ। ਤੇ ਜਦੋਂ ਉਹਨੇ ਪਹਾੜੀ ਤੇ ਲਿਆ ਕੇ ਦੁਬਾਰੇ ਕੱਢੀ, ਫਿਰ ਸਮਾਨ ਸਮੂਨ ਲਾਹਿਆ, ਨਟ ਖੋਲ੍ਹਿਆ ਤੇ ਮੈਥੋਂ ਉੱਠ ਨਾ ਹੋਵੇ ਮੇਰਾ, ਕਿਉਂਕਿ ਖੂਨ ਹੀ ਸਾਰਾ ਖੜ ਗਿਆ, ਕਿਉਂਕਿ ਪ੍ਰੈਸ ਹੋ ਗਿਆ ਬੰਦਾ, ਹਨਾ।
ਹੂੰ। ਜੀ।
ਤੇ ਦੋ ਜਣੇ ਸੀ ਉਹ, ਉਹਨਾਂ ਨੇ ਮੈਨੂੰ ਚਲੋ ਕੱਢਿਆ ਕੁੱਢਿਆ, ਤੇ ਜਦੋਂ ਮੈਨੂੰ ਬਾਂਹ ਫੜ ਕੇ ਕੱਢਿਆ ਤੇ ਮੈਂ ਡਿੱਗਿਆ ਥੱਲੇ, ਕਿਉਂਕਿ ਖੂਨ ਦਾ ਸਰਕਲ ਹੀ ਰੁਕ ਗਿਆ, ਹਨਾ, ਜਾਮ ਹੋ ਗਿਆ।
ਹਾਂਜੀ, ਹਾਂਜੀ।
ਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਲੱਤਾਂ ਲੁੱਤਾਂ ਮਾਰੀਆਂ, ਚਲੋ ਜੀ ਮੈਨੂੰ ਚੱਲਦਾ ਜਿਹਾ ਕਰਤਾ।
ਹੂੰ।
ਮੁੜ ਕੇ ਉਹਦੇ ਕਹਿ ਫਿਰ ਉੱਥੇ ਉਹਨਾਂ ਨੇ ਨਾ ਪਹਾੜੀ ਤੇ ਮੈਨੂੰ ਬਿਠਾ ਕੇ, ਟੋਆ ਜਿਹਾ ਸੀਗਾ ਉੱਤੇ ਨਾ, ਉਹ ਆਹ ਸਫੈਦੇ ਦੇ ਜਿੱਦਾਂ ਇੱਦਾਂ ਟਾਹਣੇ ਜਿਹੇ ਮੇਰੇ ਉੱਤੇ ਧਰਤੇ ਉਹਨੇ, ਕਹਿੰਦਾ ਵੀ ਇੱਥੇ ਬਹਿ ਜਾ ਵੀ ਮੈਂ ਆਇਆ ਰੋਟੀ ਲੈ ਕੇ ਤੇਰੀ।
ਹੂੰ।
ਮੁੜ ਕੇ ਜੀ ਉਹ 2 ਦਿਨ ਨਹੀਂ ਆਇਆ ਮੇਰੇ ਕੋਲ, ਤੀਜੇ ਦਿਨ ਜਾ ਕੇ।
ਅੱਛਾ, ਜੰਗਲ 'ਚ ਭੁੱਖੇ ਨੂੰ ਛੱਡ ਗਏ।
ਹਾਂ, ਪਹਾੜੀ ਜਿਹੀ ਸੀਗੀ, ਪਹਾੜੀ ਜਿਹੀ ਦੇ ਉੱਤੇ ਬਿਠਾ ਤਾ, ਇੱਦਾਂ ਸ਼ਹਿਰ ਦੀਂਹਦਾ ਸੀ, ਲਾਈਟਾਂ ਲੱਗੀਆਂ ਹੋਈਆਂ ਮੈਨੂੰ।
ਹੂੰ।
ਤੇ ਸਵੇਰੇ ਬਿਠਾ ਤਾ, ਦੂਜੇ ਦਿਨ ਸ਼ਾਮ ਨੂੰ ਆਇਆ ਉਹ ਮੇਰੇ ਕੋਲ। ਤੇ ਉੱਥੇ ਨਾ ਟੋਏ 'ਚ ਬੈਠਿਆ ਤੇ ਉੱਥੇ ਉਹ ਤਿੱਤਰ ਜਿਹੇ ਫਿਰਦੇ ਸੀ ਤੁਰੇ, ਤੇ ਮੈਂ ਟੋਏ 'ਚ ਬੈਠਿਆ ਸੀਗਾ ਅੰਦਰ ਲੁਕਿਆ, ਤੇ ਤਿੱਤਰ ਬਾਹਰ ਆਜ਼ਾਦ ਤੁਰੇ ਫਿਰਦੇ ਸੀ। ਇੱਥੇ ਪਹਿਲਾਂ ਅਸੀਂ ਸ਼ਿਕਾਰ ਸ਼ਕੂਰ ਖੇਡਦੇ ਹੁੰਦੇ ਸੀ, ਫੜਦੇ ਸੀ। ਉਹ ਕਹਿੰਦੇ ਵੀ ਦੇਣਾ ਲੈਣਾ ਇੱਥੇ ਹੀ ਆ ਬੰਦੇ ਦਾ, ਹਨਾ।
ਹੂੰ।
ਤੇ ਉਹ ਮੇਰੇ ਗੱਲ ਯਾਦ ਆ ਗਈ। ਮੈਂ ਕਿਹਾ ਵੀ ਜਦੋਂ ਇਹ ਤਿੱਤਰ ਅਸੀਂ ਫੜਦੇ ਸੀ, ਉਦੋਂ ਇਹ ਲੁਕੇ ਹੁੰਦੇ ਸੀ ਤੇ ਅਸੀਂ ਉਹਨਾਂ ਨੂੰ ਫੜਦੇ ਸੀਗੇ, ਇਹ ਲੁਕਦੇ ਸੀ ਜਾਨ ਬਚਾਉਂਦੇ।
ਹੂੰ।
ਹੁਣ ਮੈਂ ਜਾਨ ਬਚਾਉਣਾ ਵੀ ਜੇ ਮੈਂ ਬਾਹਰ ਨਿਕਲਿਆ ਤਾਂ ਮੈਨੂੰ ਪੁਲਿਸ ਨੇ ਫੜ ਲੈਣਾ, ਹਨਾ।
ਹੂੰ।
ਮੈਂ ਹੀ ਉੱਥੇ 2 ਦਿਨ ਉਹ ਚੀਜ਼ਾਂ ਨੂੰ ਦੇਖ ਦੇਖ ਕੇ ਰੋਂਦਾ ਰਿਹਾ। ਮੈਂ 2 ਦਿਨ ਬੈਠਾ ਉੱਥੇ ਤੇ ਦੂਜੇ ਪਾਣੀ ਵੀ ਨਹੀਂ ਸੀ ਬਈ, ਕੁਛ ਵੀ ਨਹੀਂ ਸੀ।
ਪਾਣੀ ਵੀ ਨਹੀਂ ਸੀ ਬਾਈ 2 ਦਿਨ?
ਮੈਂ ਭੁੱਖਾ ਤੇ ਉੱਥੇ ਹੀ ਬੈਠਾ। ਦੂਜੇ ਦਿਨ ਸ਼ਾਮ ਨੂੰ ਕਿਤੇ ਜਾ ਕੇ ਆਇਆ। ਉਦਣ ਵੀ ਮੈਨੂੰ ਕਹਿੰਦਾ ਵੀ ਤੇਰੀ ਗੱਡੀ ਦੀ ਡੋਂਕੀ ਲੱਗਣੀ ਆ ਹਾਂ, ਸ਼ਾਮ ਨੂੰ।
ਦੁਬਾਰਾ ਫੇਰ?
ਮੈਂ ਕਿਹਾ ਵੀ ਮੈਂ ਨਹੀਂ ਜਾਣਾ ਹੈਗਾ, ਕਿਉਂਕਿ ਮੈਂ ਪਹਿਲਾਂ ਹੀ ਬਹੁਤ ਤੰਗ ਉਹਦੇ 'ਚ ਦੇਖ ਲਿਆ ਸੀਗਾ ਵੀ ਜੇ ਮੈਨੂੰ ਖੜਾ ਕੇ ਭੱਜ ਗਿਆ ਮੈਂ ਤਾਂ ਮਰ ਜਾਣਾ ਵਿੱਚ। ਤੇ ਚਲੋ ਹੋਇਆ ਵੀ ਕਈ ਬੰਦਿਆਂ ਨਾਲ, ਵਿਚਾਰਿਆਂ ਨਾਲ ਬਾਰਡਰ ਤੇ ਫਸ ਗਏ, ਡੌਂਕਰ ਭੱਜ ਗਏ ਖੜਾ ਕੇ ਗੱਡੀਆਂ, ਤੇ ਉਹਨਾਂ ਪੁਲਿਸ ਵਾਲਿਆਂ ਨੂੰ ਕਿਹੜਾ ਪਤਾ ਲੱਗਦਾ ਸੀਗਾ ਵੀ ਕਿਵੇਂ ਬੰਦਾ ਐਂਟਰ ਇਹਦੇ 'ਚ ਵਿੱਚ ਫਸਿਆ।
ਹੂੰ।
ਤੇ ਨਾ ਬੋਲੀ ਆਉਂਦੀ ਸੀ ਕਿਸੇ ਨੂੰ ਵੀ ਕਿਵੇਂ ਸਮਝਾਵੇ ਬੰਦਾ ਇਹਨਾਂ ਨੂੰ। ਤੇ ਚਲੋ ਉਹਨੇ ਵੱਢ ਵੁੱਢ ਕੇ ਕਈ ਬੰਦੇ ਵਿੱਚੋਂ ਉਹ ਟਾਪੇ ਚੋਂ ਕੱਢੇ ਵੀ, ਹਨਾ। ਤੇ ਫਿਰ ਚਲੋ ਜੀ ਉਹ ਦੂਜੇ ਦਿਨ ਉੱਥੇ ਇੱਕ ਮੁੰਡਾ ਪਟਿਆਲੇ ਦਾ ਸੀ ਰਾਜੂ, ਤੇ ਉਹ ਵੀ ਉਹਦੇ ਨਾਲ ਸੀ। ਉਹ ਰਾਜੂ ਕਹਿੰਦਾ ਵੀ ਮੇਰੀ ਡੋਂਕੀ ਲਵਾ ਦੇ ਗੱਡੀ ਦੀ। ਮੈਂ ਕਿਹਾ ਵੀ ਇਹਦੀ ਲਵਾ ਦੇ। ਤੇ ਚਲੋ ਜੀ ਰਾਜੂ ਨੇ ਡੋਂਕੀ ਗੱਡੀ ਦੀ ਲਾਈ ਤੇ ਰਾਜੂ ਜਾਂਦੀ ਬਾਰਡਰ ਤੇ ਫਸ ਗਿਆ ਤੇ ਮੋਰੋਕੋ ਵਾਲਿਆਂ ਨੇ ਫੜ ਲਿਆ ਤੇ ਉਹ ਪਿੱਛੇ ਫੇਰ ਜੇਲ੍ਹ 'ਚ। ਜਦੋਂ ਇੱਕ ਵਾਰੀ ਬੰਦਾ ਬਾਰਡਰ ਤੇ ਫੜਿਆ ਜਾਂਦਾ ਸੀ, 2 ਮਹੀਨੇ ਬੰਨੇ ਸੀਗੇ ਪਿੱਛੇ, ਫੇਰ ਵਾਪਸ ਜਾਣਾ।
ਉਹੀ ਪ੍ਰੋਸੈਸ ਦੁਬਾਰਾ।
ਪ੍ਰੋਸੈਸ ਉਹੀ ਦੁਬਾਰੇ ਸ਼ੁਰੂ ਹੋ ਜਾਣਾ ਅਲਜੀਰੀਆ ਦੇ ਬਾਰਡਰ ਤੇ, ਉੱਥੋਂ ਫੇਰ ਜੇਲ੍ਹ ਚੋਂ ਫੇਰ ਉੱਥੇ ਆਉਣਾ, ਹਨਾ, ਬਾਰਡਰ ਤੇ ਸਪੇਨ ਦੇ।
ਜੀ ਜੀ।
ਮੈਨੂੰ ਉਸੇ ਰਾਤ ਕਿਸ਼ਤੀ ਦੀ ਸਾਡੀ ਡੋਂਕੀ ਲੱਗੀ, ਉਹ ਟਾਪੂ ਵਾਲੀ ਜਿਹੜੀ ਉੱਥੇ ਥੋੜ੍ਹੀ ਦੂਰ ਸੀ ਟਾਪੂ, ਉੱਥੇ ਕੈਂਪ 'ਚ ਸਪੇਨ ਦੇ ਹੀ ਸੀਗਾ, ਸਿਊਤਾ ਕੈਂਪ ਪੈਂਦਾ। ਤੇ ਉੱਥੇ ਚਲੋ ਮੈਂ ਕਿਸ਼ਤੀ ਦੀ ਡੋਂਕੀ 'ਚ ਮੈਨੂੰ ਲੈ ਗਏ ਨਾਲ, ਮੇਰੀ ਡੋਂਕੀ ਲੱਗੀ, ਮੈਂ ਐਂਟਰ ਹੋ ਗਿਆ, ਮੈਂ ਸਪੇਨ ਪਹੁੰਚ ਗਿਆ।
ਅੱਛਾ ਜੀ।
ਤੇ ਰਾਜੂ ਫੜਿਆ ਗਿਆ।
ਹੂੰ।
ਤੇ ਚਲੋ ਜੀ ਕੈਂਪ 'ਚ ਪਹੁੰਚ ਗਏ। ਕੈਂਪ 'ਚ ਫਿਰ ਚਲੋ 2 ਕੁ ਮਹੀਨੇ ਅਸੀਂ ਉੱਥੇ ਰਹੇ, ਹਨਾ।
ਹੂੰ।
ਤੇ ਬਾਅਦ 'ਚ ਫਿਰ ਉੱਥੇ ਚਲੋ ਜਿੱਦਾਂ ਫਿਰ ਤਾਂ ਜਾਨ ਸੌਖੀ ਹੋ ਗਈ, ਹਨਾ, ਵੀ ਉੱਥੇ ਆਪਾਂ ਪਹੁੰਚ ਗਏ। ਫਿਰ ਉਸ ਦੇ ਉੱਤੇ ਨਾ ਜਿਹੜੀ ਇਹ ਸਾਡੀ ਜਰਨੀ ਹੈ, ਇਹਦੇ ਉੱਤੇ ਇੱਕ ਮੁੰਡਾ ਅਮਰੀਕਾ ਕਪੂਰਥਲੇ ਦਾ ਅਮਰੀਕ ਬੱਲ, ਉਹਨੇ ਆਪਣਾ ਬੁੱਕ ਵੀ ਛਾਪੀ ਆ, ਲੌਂਗ ਰੂਟ ਬਾਏ ਸ਼ਾਰਟਕਟ।
ਹਾਂ ਹਾਂ।
ਤੇ ਇਸ ਤੇ ਸਾਡੀ ਜਰਨੀ ਤੇ। ਤੇ ਉਦੋਂ ਬਾਅਦ ਫਿਰ ਅਸੀਂ ਉੱਥੇ ਚਲੋ ਕੈਂਪ ਦਾ ਪ੍ਰੋਸੈਸ ਸ਼ੁਰੂ ਹੋ ਗਿਆ। ਮਹੀਨੇ ਕੁ ਬਾਅਦ ਫਿਰ ਚਲੋ ਜੀ 2 ਮਹੀਨੇ ਬਾਅਦ ਰਾਜੂ ਵੀ ਐਂਟਰ ਹੋ ਗਿਆ ਸਪੇਨ। ਰਾਜੂ ਫਿਰ ਮੈਨੂੰ ਮਿਲਿਆ, ਕਹਿੰਦਾ ਵੀ ਤੈਨੂੰ ਕੀ ਪਤਾ ਸੀ ਵੀ ਉਸ ਰਾਤ ਵੀ ਮੈਂ ਫੜਿਆ ਜਾਣਾ, ਵੀ ਤੂੰ ਕਿਉਂ ਨਹੀਂ ਡੋਂਕੀ ਲਾਈ? ਮੈਂ ਕਿਹਾ ਯਾਰ ਮੈਂ ਇੱਕ ਰਾਤ ਪਹਿਲਾਂ ਲਾਈ ਸੀਗੀ, ਵੀ ਉਹਦੇ ਵਿੱਚ ਜਾਣੀ ਕਿ ਬਹੁਤ ਤੰਗ ਸੀਗਾ ਮੈਂ, ਵੀ ਮੈਂ ਕੋਈ ਦੇਵੀ ਦੇਵਤਾ ਨਹੀਂ ਛੱਡਿਆ ਵੀ ਜਿਹੜਾ ਨਹੀਂ ਤੇ ਆਇਆ, ਹਨਾ।
ਹੂੰ।
ਤੇ ਚਲੋ ਜੀ ਉਹ ਫਿਰ ਰਾਜੂ ਵੀ ਪਹੁੰਚ ਗਿਆ, ਐਂਟਰ ਹੋ ਗਿਆ।
ਹੂੰ।
ਉਸ ਤੋਂ ਬਾਅਦ ਪ੍ਰੋਸੈਸ ਸ਼ੁਰੂ ਹੋ ਗਿਆ ਸਾਡਾ।
ਬਈ ਮੈਂ ਥੋੜਾ ਪਿੱਛੇ ਆਉਣਾ, ਜਦੋਂ ਤੁਸੀਂ ਮੈਨੂੰ ਤੁਹਾਡੀ ਕਹਾਣੀ ਬਾਰੇ ਪਤਾ ਕਿ ਜਦੋਂ ਤੁਸੀਂ ਜੇਲ੍ਹ 'ਚ ਰਹੇ ਜਾਂ ਜਿਵੇਂ ਬੰਦੇ ਦੱਸਦੇ ਆ ਵੀ ਸਾਨੂੰ ਬਹੁਤ ਔਖੇ ਰਹੇ, ਸਾਡੀ ਹਾਲਤ ਇਹ ਹੋ ਗਈ ਸੀ, ਜਦੋਂ ਤੁਹਾਨੂੰ ਦੁਬਾਰਾ ਅਲਜੀਰੀਆ ਸੱਟਿਆ ਕਿ ਉੱਥੋਂ ਮੰਗ ਕੇ ਖਾਣ ਵਾਲੀ ਹਾਲਤ ਸੀ ਕਿਉਂਕਿ ਕੱਪੜਿਆਂ ਤੋਂ ਦਾ ਕੀ ਕਹਾਣੀ ਸੀ, ਮੈਨੂੰ ਸਾਰੀ ਖੋਲ ਕੇ ਸੁਣਾਓ।
ਹਾਂ, ਮੰਗ ਕੇ ਖਾਣ ਵਾਲੀ। ਤੇ ਉਹ ਨਾ ਫਿਰ ਅਸੀਂ ਜਿੱਦਾਂ ਹੁਣ ਡੌਂਕਰ ਉੱਥੋਂ ਚੱਕਦੇ ਸੀ ਹੌਲੀ ਹੌਲੀ, ਕਦੇ ਇੱਥੇ ਪਹਾੜੀ ਤੇ ਬਿਠਾਤਾ, ਕਦੇ ਇੱਥੇ ਬਿਠਾਤਾ, ਤੇ ਕਈ ਕਈ ਦਿਨ ਐਂ ਬਿਠਾਉਂਦੇ ਰਹਿੰਦੇ ਸੀਗੇ।
ਹੂੰ।
ਇੱਕ ਵਾਰੀ ਸਾਨੂੰ ਭੇਡਾਂ ਦਾ ਤਬੇਲਾ ਜਿਹਾ ਸੀ, ਉਹਦੇ 'ਚ ਬਿਠਾਤਾ, ਤੇ ਦਿਨੇ ਅਸੀਂ ਪਹਾੜੀ ਤੇ ਬਹਿ ਜਾਂਦੇ ਜਾ ਕੇ, ਤੇ ਰਾਤ ਨੂੰ ਆ ਕੇ ਅਸੀਂ ਉੱਥੇ ਸੌਂ ਜਾਂਦੇ। ਤੇ 10-12 ਜਣੇ ਸੀ ਉੱਥੇ, ਸਾਡੀ ਦੋ ਦੋ ਬੰਦਿਆਂ ਦੀ ਵਾਰੀ ਲੱਗੀ ਹੁੰਦੀ ਸੀ ਵੀ ਅਸੀਂ ਪਾਣੀ ਕਿਸੇ ਪਿੰਡ ਦੀ ਚਰਚ 'ਚੋਂ ਲੈ ਕੇ ਆਉਂਦੇ ਹੁੰਦੇ ਸੀਗੇ।
ਹੂੰ।
ਤੇ ਮੇਰੇ ਨਾਲ ਮੁੰਡਾ ਹਰਦੀਪ ਹੁੰਦਾ ਸੀ ਲੁਧਿਆਣੇ ਕੋਲ ਦਾ। ਅਸੀਂ ਸਾਡੀ ਦੋਨਾਂ ਦੀ ਵਾਰੀ ਹੁੰਦੀ, ਕੱਪੜੇ ਸਾਡੇ ਕੋਲ ਇੱਕੋ ਹੀ ਸੀ, ਸੜੇ ਹੋਏ ਸੀਗੇ ਉਹਨਾਂ ਦੇ ਵਿੱਚ।
ਕਿੰਨੇ ਮਹੀਨੇ ਉਹ ਇੱਕ ਕੱਪੜੇ ਰੱਖੇ?
ਉਹ ਮੈਨੂੰ ਲੱਗਦਾ 2-2.5 ਮਹੀਨੇ ਇੱਕੋ ਹੀ ਸੀਗਾ, ਉਹੀ ਸ਼ਰਟ ਸੀਗੀ, ਉਹੀ ਜਮੀ ਵੀ ਬਈ ਕਿਤੇ ਹੀ ਸੀਗਾ, ਪਹਾੜੀ ਤੇ ਕਿਤੇ ਪਾਣੀ ਆ ਗਿਆ ਤੇ ਉੱਥੇ ਹੀ ਮਾੜਾ ਮੋਟਾ ਪਾਣੀ ਪੀ ਲਿਆ, ਜਾਂ ਕਿਤੇ ਨਹਾਉਣ ਨੂਣ ਵਾਲਾ ਹੈ ਹੀ ਨਹੀਂ ਸਿਸਟਮ।
ਭਾਈ ਨਹਾਉਣ ਦਾ ਨਹੀਂ ਸੀ ਕੋਈ ਵੀ ਪਾਣੀ? ਜਮਾ ਹੀ ਨਹੀਂ
ਹਾਂ, ਇੱਕ ਨਾ ਉੱਥੇ ਕੱਪੜਿਆਂ ਵਾਲੀਆਂ ਜੂਆਂ ਬਹੁਤ ਪੈ ਜਾਂਦੀਆਂ ਸੀਗੀਆਂ ਕੱਪੜਿਆਂ ਦੇ ਵਿੱਚ ਨਾ, ਉਹ ਫਿਰ ਵਿਹਲੇ ਬੈਠੇ ਉਹ ਕੱਢੀ ਜਾਣਾ, ਸ਼ਰਟ ਕੱਢ ਲੈਣੀ, ਮਾਰੀ ਜਾਣਾ।
ਓਕੇ।
ਤੇ ਅਸੀਂ ਮੰਨ ਲਓ ਵੀ ਫਿਰ ਮੈਂ ਤੇ ਹਰਦੀਪ ਨਾ ਅਸੀਂ ਪਿੰਡ 'ਚ ਗਏ ਪਾਣੀ ਲੈਣ, ਤੇ ਪਾਣੀ ਲੈ ਕੇ ਜਦੋਂ ਅਸੀਂ ਮੁੜੇ, ਉੱਥੇ ਨਾ ਇੱਕ ਘਰ ਦੇ ਵਿੱਚ ਲੇਡੀ ਸੀ, ਉਹਨੇ ਨਾ ਸਾਨੂੰ ਕਹਿੰਦੇ ਵੀ ਰੁਕ ਜਾਓ। ਹਰਦੀਪ ਨੂੰ ਐ ਹੁੰਦਾ ਸੀ ਵੀ ਚੱਲ ਕੁਛ ਨਾ ਕੁਛ ਦੇਊਗੀ, ਚੱਲ ਆਪਾਂ ਲਵਾਂ, ਕਿਉਂਕਿ ਭੁੱਖੇ ਮਰਦੇ ਹਨਾ, ਕੁਛ ਨਾ ਕੁਛ ਲਾਲਚ ਹਾਂ, ਉਹ ਨਾ ਸਾਡੇ ਵਾਸਤੇ ਕੱਪੜੇ ਦੇਖ ਕੇ ਸੜੇ ਹੋਏ ਸਾਡੇ, ਉਹ ਕੱਪੜੇ ਲੈ ਕੇ ਆਈ ਵਿਚਾਰੀ, ਦੋ ਸ਼ਰਟਾਂ, ਇੱਕ ਉਹਨੂੰ ਦਿੱਤੀ, ਇੱਕ ਮੈਨੂੰ ਦਿੱਤੀ।
ਖਾਣ ਨੂੰ ਲੈ ਕੇ ਆਊ ਕੋਈ।
ਅਸੀਂ ਚਲੋ ਲੈ ਤਾਂ ਲਈਆਂ, ਲੈ ਕੇ ਕੱਛ 'ਚ ਲੈ ਲਈਆਂ। ਬਈ ਸਾਡਾ ਵੀਰੇ ਉਦਣ ਮਨ ਇੰਨਾ ਕੁ ਰੋਇਆ ਵੀ ਯਾਰ ਕਿਸੇ ਚੀਜ਼ ਦੀ ਘਰੇ ਘਾਟ ਨਹੀਂ ਸੀਗੀ ਹਨਾ, ਵੀ ਚਲੋ ਇੱਕ ਅਸੀਂ ਮਿਹਨਤ ਕਰਨ ਦੇ ਮਾਰੇ ਇੱਧਰਲਾ ਰਾਹ ਚੁਣ ਲਿਆ, ਸਾਨੂੰ ਪਤਾ ਵੀ ਨਹੀਂ ਸੀ ਵੀ ਡੋਂਕੀ ਲੱਗਣੀ ਹੈ ਜਾਂ ਕਿਵੇਂ ਜਾਣਾ ਹਨਾ, ਵੀ ਅੱਜ ਮੰਗ ਕੇ ਖਾਣਾ ਵੀ ਪੈ ਰਿਹਾ, ਮੰਗ ਕੇ ਕੱਪੜੇ ਵੀ ਪਾਏ ਹਨਾ। ਤੇ ਫਿਰ ਉਹ ਚੀਜ਼ਾਂ ਜਾਣੀ ਕਿ ਬਹੁਤ ਰਵਾਉਂਦੀਆਂ ਬੰਦੇ ਨੂੰ, ਯਾਰ ਇੱਦੋਂ ਤਾਂ ਘਰੇ ਚੰਗੇ ਸੀ ਹਨਾ। ਪਰ ਫਿਰ ਵੀ ਆ ਚਲੋ ਬੰਦਾ ਲੱਗਿਆ ਤਾਂ ਰਹਿੰਦਾ ਹੈ ਹਨਾ ਮਿਹਨਤ ਕਰਨ, ਵੀ ਕਿਤੇ ਨਾ ਕਿਤੇ ਚਲੋ ਫਲ ਮਿਲਦਾ ਹਨਾ। ਵੀ ਤੰਗੀਆਂ ਤਾਂ ਬਹੁਤ ਕੱਟੀਆਂ, ਪਰ ਇੱਕ ਮਨ ਦੇ ਵਿੱਚ ਇਹ ਸੀ ਵੀ ਬਣ ਕੇ ਮੁੜਾਂਗੇ, ਕੁਛ ਊਂ ਤਾਂ ਮੁੜਨਾ ਨਹੀਂ ਹੈਗਾ। ਚਲੋ ਆਪਣਾ ਰਾਸ ਆ ਗਿਆ, ਫਿਰ ਕਿਸੇ ਨਾ ਕਿਸੇ 9 ਮਹੀਨੇ ਲੱਗ ਗਏ ਸੀ, ਚਲੋ ਮੈਂ ਪਹੁੰਚ ਗਿਆ ਸੀਗਾ।